ਬਠਿੰਡਾ ਦੇ ਪਰਸਰਾਮ ਨਗਰ ਗਲੀ ਨੰਬਰ 29 ਦੇ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪ੍ਰੇਮੀ ਦੇ ਵੱਲੋਂ ਆਪਣੀ ਪ੍ਰੇਮਿਕਾ ਦੇ ਘਰ ਪਹੁੰਚ ਕੇ ਉਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਗਈ ਅਤੇ ਜਿਸ ਤੋਂ ਬਾਅਦ ਉਸਨੇ ਆਪਣੇ ਆਪ ਨੂੰ ਹੀ ਗੋਲੀ ਮਾਰ ਲਈ। ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਵਿੱਚ ਦੋਵਾਂ ਦੀ ਮੌਤ ਹੋ ਚੁੱਕੀ ਹੈ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਰਸਰਾਮ ਨਗਰ ਗਲੀ ਨੰਬਰ 29 ਦੇ ਵਿੱਚ ਹਿਤੇਸ਼ ਨਾਮ ਦੇ ਲੜਕੇ ਦੇ ਵੱਲੋਂ ਇੱਕ ਲੜਕੀ ਦੇ ਘਰ ਜਾ ਕੇ ਉਸ ਦੇ ਉੱਪਰ ਗੋਲੀ ਚਲਾ ਦਿੱਤੀ ਗਈ ਹੈ ਅਤੇ ਫਿਰ ਉਸਨੇ ਖੁਦ ਨੂੰ ਵੀ ਗੋਲੀ ਮਾਰ ਲਈ। ਇਸ ਦੌਰਾਨ ਦੋਵਾਂ ਦੀ ਮੌਤ ਹੋ ਗਈ ਹੈ। ਪੁਲਿਸ ਨੇ ਦੱਸਿਆ ਹੈ ਕਿ ਲੜਕੀ ਦੀ ਉਮਰ ਤਕਰੀਬਨ 7 ਤੋਂ 18 ਸਾਲ ਹੈ, ਜਦਕਿ ਲੜਕੇ ਦੀ ਉਮਰ ਤਕਰੀਬਨ 20 ਤੋਂ 22 ਸਾਲ ਹੈ। ਇਸ ਮੌਕੇ ਤੇ ਐਸਐਸਪੀ ਸਿਟੀ ਨਰਿੰਦਰ ਸਿੰਘ ਨੇ ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਕੌਣ?
ਮੁੰਡਾ ਸ਼ਾਇਦ ਅੰਦਰ ਹੀ ਹੈ।
ਪਹਿਲਾਂ ਵੀ ਲੜਾਈ ਲੜੂਈ ਹੋਈ ਇਹਨਾਂ ਦੀ ਕਦੇ?
ਨਹੀਂ, पहले कोई लड़ाई नहीं, कोई लड़ाई नहीं।
ਇਹ ਕੌਣ ਹੈ? ਮੀਆਂ ਬੀਬੀ ਹੈ ਆਪਸ ਚ?
हाँ।
ਮੀਆਂ ਬੀਬੀ ਹੈ?
नहीं, अनमैरिड थी कुड़ी।
ਮੈਰਿਡ ਸੀ?
ਤੇ ਉਹ ਬੰਦਾ ਕੌਣ ਹੈ?
बंदा वो है।
ਕਿਉਂ ਹੀ ਰਹਿੰਦੇ ਆ ਇਕੱਠੇ?
नहीं, और इकट्ठा तो नहीं रहते, वो कहने मतलब एक किराए पर रहते थे, कुड़ी जिससे दुकान करती है। मोना नाम की वो है मोना जो है उसकी लड़की है।
ਕਾਹਦੀ ਦੁਕਾਨ? ਹਾਂਜੀ। ਅੱਛਾ, ਕਿੰਨੀ ਕੁ ਉਮਰ ਹੈ ਲੜਕੀ ਦੀ?
ਅੱਛਾ,
हाँ?
ਕਿੰਨੀ ਕੁ ਉਮਰ ਹੈ?
उम्र होगी करीब 18-18 साल होगी।
ਇਹ ਮਕਾਨ ਕਿਹਨਾਂ ਦਾ ਇਹ?
ਅੱਛਾ, 18।
ये मकान ये सामने वालों का है।
ਉਹਨਾਂ ਨੇ ਰੈਂਟ ਤੇ ਦੇ ਰੱਖਿਆ?
रेंट पे दे।
ਕਿੰਨੇ ਟਾਈਮ ਤੋਂ ਰਹਿ ਰਹੇ ਇੱਥੇ?
अरे काफ़ी करीब 3-4 साल से रह रहे हैं।
ਅੱਛਾ।
चार।
ਮੈਂ ਕਰ ਰਿਹਾ 2 ਮਿੰਟ।
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਹਿਤੇਸ਼ ਨਾਮ ਦੇ ਲੜਕੇ ਨੇ ਇੱਕ ਕਸ਼ਿਸ਼ ਨਾਮ ਦੀ ਲੜਕੀ ਹੈਗੀ, ਉਸ ਨੂੰ ਫਾਇਰ ਮਾਰ ਕੇ ਇੰਜਰਡ ਕਰਤਾ ਹੈ। ਸੋ ਅਸੀਂ ਜਦੋਂ ਮੌਕਾ ਤੇ ਆਏ ਹਾਂ ਤੇ ਮੌਕੇ ਦੇ ਉੱਪਰ ਜਿਹੜੀ ਹੈਗੀ ਹੈ, ਜਿਹੜੀ ਕਸ਼ਿਸ਼ ਦੀ ਇੱਕ ਇੰਜਰੀ ਸੀਗੀ, ਫਾਇਰ ਆਰਮ ਇੰਜਰੀ ਸੀਗੀ, ਇੱਕ ਹਿਤੇਸ਼ ਦੇ ਜਿਹੜੀ ਹੈਗੀ ਆ ਗੋਲੀ ਲੱਗੀ ਹੋਈ ਹੈ। ਤੋ ਬੇਸਿਕਲੀ ਹਿਤੇਸ਼ is dead ਤੇ ਜਿਹੜੀ ਲੜਕੀ ਹੈਗੀ ਹੈ, ਸਿਵਲ ਹਸਪੀਟਲ ਉਹਨਾਂ ਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸੀਗਾ। I think ਮਤਲਬ ਉੱਥੋਂ ਕਨਫਰਮ ਕਰਨਾ ਬਾਕੀ, ਬਟ ਜਿੱਦਾਂ ਸੁਣ ਰਹੇ ਸੀਗੇ, she is also dead. ਤੋ ਇਹ ਗੰਗਾਨਗਰ ਦਾ ਰਹਿਣ ਵਾਲਾ ਹਿਤੇਸ਼ ਅਰੋੜਾ ਤੇ ਇਹ ਲੜਕੀ ਨਾਲ ਜਿੱਦਾਂ ਪਹਿਲਾਂ ਗੰਗਾਨਗਰ ਪੜ੍ਹਦੀ ਸੀ, ਉੱਥੇ ਉਹਨਾਂ ਦੀ ਜਾਣ ਪਛਾਣ ਹੋ ਗਈ ਤੇ ਹੋ ਸਕਦਾ ਰਿਲੇਸ਼ਨਸ਼ਿਪ 'ਚ ਵੀ ਇਹ ਸੀਗੇ ਦੋਨੋਂ। ਅੱਜ ਜਿਹੜਾ ਹੈਗਾ ਇਹ ਤਕਰੀਬ ਸ਼ਾਮ ਨੂੰ ਘੰਟਾ ਪਹਿਲਾਂ ਜਿਹੜਾ ਹੈਗਾ ਇਹ ਘਰ ਆਇਆ ਇੱਥੇ ਤੇ ਇਹਨੇ ਜਿਹੜੀ ਹੈਗੀ ਲੜਕੀ ਹੈ ਉਹਨੂੰ ਗੋਲੀ ਮਾਰ ਲਈ ਤੇ ਪ੍ਰੀਲਿਮਿਨਰੀ ਇਹ ਲੱਗ ਰਿਹਾ ਵੀ ਜਿੱਦਾਂ ਲੜਕੇ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਕੇ ਸੁਸਾਈਡ ਕਰ ਲਿਆ ਹੋਵੇ। ਬਾਕੀ ਜਿਹੜੀ ਹੈਗੀ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਬਾਕੀ ਜਿਹੜੀ ਹੈਗੀ ਹੈ ਸੀਸੀਟੀਵੀ ਫੁਟੇਜ, ਟੈਕਨੀਕਲ ਐਵੀਡੈਂਸ ਸਾਰਾ ਚੈੱਕ ਕਰਕੇ ਫਿਰ ਫਰਦਰ ਜਿਹੜੀ ਇਨਵੈਸਟੀਗੇਸ਼ਨ।
ਨਹੀਂ, ਕੋਈ ਪਤਾ ਲੱਗਿਆ ਵੀ ਕੰਮ ਕਾਰ ਕੀ ਕਰਦਾ ਸੀਗਾ ਜੀ ਕੋਈ?
ਇਹ ਤਾਂ ਸਟੂਡੈਂਟ ਹੀ ਹੈ। ਦੱਸਣ ਜਿਹੜੀ ਲੜਕੀ ਦੀ ਮਦਰ ਹੈਗੀ ਹੈ ਮੋਨਿਕਾ, ਉਹਦੇ ਦੱਸਣ ਮੁਤਾਬਕ ਤਾਂ ਜਿਹੜੇ ਹੈਗੇ ਲੜਕੀ ਵੀ ਸਟੂਡੈਂਟ ਸੀਗੀ, ਪਲੱਸ 2 ਕਰਕੇ ਹੁਣੇ ਹੀ ਇੱਥੇ ਪਹਿਲਾਂ ਗੰਗਾਨਗਰ ਪੜ੍ਹਦੀ ਸੀਗੀ ਤੇ ਲੜਕਾ ਵੀ ਜਿਹੜਾ ਹੈਗਾ ਉਹਦੇ ਨਾਲ ਸ਼ਾਇਦ ਸਟੂਡੈਂਟ ਹੀ ਹੈ।
ਇਹਦਾ ਮਤਲਬ
ਸਰ, ਵੈਪਨ ਕਿਹੜਾ ਹੈਗਾ? ਲਾਇਸੈਂਸੀ ਵੈਪਨ ਹੈਗਾ? ਵੈਪਨ ਕਿਹੜਾ ਸੀਗਾ?
ਦੇਖੋ, ਵੈਪਨ ਜਿਹੜੇ ਹੈਗੇ ਮੌਕੇ ਦੇ ਉੱਪਰੋਂ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ ਤੇ ਉਹਦੀ ਜਿਹੜੀ ਹੈਗੀ ਪਿਸਟਲ ਹੈਗਾ I think, ਤੇ ਬਾਕੀ ਜਿਹੜੀ ਹੈਗੀ ਉਹਦੀ ਵੈਰੀਫਿਕੇਸ਼ਨ ਕਰਕੇ ਚੈੱਕ ਕਰ ਰਹੇ ਹਾਂ।
ਕਾਰਨ ਕੁਝ ਪਤਾ ਲੱਗਿਆ ਜੀ ਕੋਈ ਡੂੰਘਾਈ ਨੂੰ?
ਮੁੱਢਲੀ ਤਫਤੀਸ਼ ਤੇ ਇਹੀ ਲੱਗ ਰਿਹਾ ਜਿੱਦਾਂ ਦੋਨੋਂ ਆਪਸ ਦੇ ਵਿੱਚ ਰਿਲੇਸ਼ਨ 'ਚ ਹੋਣ। ਬਾਕੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ।
ਕਿੰਨੇ ਟਾਈਮ?
ਸਰ, ਕਿੰਨੀ ਕੁ ਉਮਰ ਲੱਗ ਰਹੀ ਹੈ ਇਹਨਾਂ ਦੋਨਾਂ ਦੀ?
ਲੜਕੇ ਦੀ ਉਮਰ 22 ਕੁ ਸਾਲ ਦੀ ਹੈਗੀ ਹੈ ਤੇ ਲੜਕੀ ਦੀ ਜਿਹੜੀ ਏਜ ਹੈਗੀ ਉਹ 17 ਇਅਰਸ, ਅਰਾਊਂਡ 18 ਇਅਰਸ ਹੈਗੀ ਹੈ।
ਸਰ, ਇਹ ਆਪਦਾ ਮਕਾਨ ਹੈ?
ਸਰ, ਏਰੀਆ ਕਿਹੜਾ ਜੀ? ਏਰੀਆ ਕਿਹੜਾ ਜੀ ਇਹ?
ਇਹ ਪਰਸਰਾਮ ਨਗਰ ਗਲੀ ਨੰਬਰ 29 ਦੇ ਵਿੱਚ ਹੈਗਾ, ਥਾਣਾ ਕਨਾਲ ਕਲੋਨੀ ਦੇ ਏਰੀਆ।
ਮਕਾਨ ਆਪਦਾ ਹੀ ਇਹਨਾਂ ਦਾ ਹੀ ਹੈ?
ਹਾਂ, ਬੇਸਿਕਲੀ ਆਪਣੇ ਮਕਾਨ ਤੇ ਹੈਗੇ ਤੇ ਇਹਨਾਂ ਦਾ ਕੈਫੇ ਹੈਗਾ। ਮਦਰ ਜਿਹੜੀ ਸੀਗੀ ਕੈਫੇ ਤੇ ਗਈ ਹੋਈ ਸੀਗੀ। ਬਾਕੀ ਜਿਹੜੀ ਹੈਗੀ ਤਫਤੀਸ਼ ਹੁਣ ਕਰਦੇ ਹਾਂ।
ਇਹ ਇੱਥੇ ਪੜ੍ਹਨ ਵਾਸਤੇ ਆਏ ਸੀਗੇ ਜਾਂ ਇਹ ਵੈਸੇ ਹੀ ਇੱਥੇ ਕੋਈ?
ਕਿੰਨੇ ਵਜੇ ਦੀ ਘਟਨਾ ਦੱਸੀ ਜਾ ਰਹੀ?
ਨਹੀਂ, ਇੱਥੋਂ ਤਾਂ ਰਹਿਣ ਵਾਲੇ ਨੇ ਇੱਥੋਂ ਦੇ।
ਇਹ ਨਾਲੇ ਗੰਗਾ ਨਗਰ ਦੇ ਕਹਿ ਰਹੇ।
ਨਹੀਂ, ਲੜਕੀ ਗੰਗਾ ਨਗਰ ਪੜ੍ਹਦੀ ਸੀਗੀ।
ਅੱਛਾ।
ਬੇਸਿਕਲੀ ਹੋਸਟਲ ਦੇ ਵਿੱਚ ਉਹਨਾਂ ਨੇ ਪਾਈ ਹੋਈ ਸੀ ਲੜਕੀ ਤੇ ਬੇਸਿਕਲੀ ਰਹਿੰਦੇ ਇੱਥੇ ਨੇ।
ਘਟਨਾ ਕਿੰਨੇ ਵਜੇ ਦੀ ਹੈ ਇਹ ਜਿਹੜੀ ਹੋਈ?
ਇਹ ਇੱਕ ਡੇਢ ਘੰਟੇ ਦੀ ਪਹਿਲਾਂ ਦੀ ਹੈਗੀ ਘਟਨਾ।
ਸਰ, ਮਕਾਨ 'ਚ ਕੌਣ ਕੌਣ ਰਹਿੰਦਾ ਸੀ?
ਇਸ ਮਕਾਨ ਦੇ ਵਿੱਚ ਜਿਹੜੀ ਲੜਕੀ ਤੇ ਉਹਦੀ ਮਦਰ ਦੋਨੋਂ ਰਹਿੰਦੇ ਆ।
ਲੜਕੀ ਦੇ ਹਾਲਾਤ ਕਿਸ ਤਰ੍ਹਾਂ ਦੇ ਹੈ?
ਇਹ ਦੋਸਤ ਸੀਗੇ ਜੀ ਦੋਨੋਂ ਜੀ, ਇਹ ਜਿਹੜਾ ਲੜਕਾ ਲੜਕੀ,
ਓਕੇ ਜੀ,
ਹਾਂਜੀ,
ਇਹ ਦੋਸਤ ਸੀਗੇ ਦੋਨੋਂ।
ਠੀਕ ਹੈ ਜੀ,
ਮੈਂ ਜਦ ਲੜਕੀ ਦੀ ਮਦਰ ਦੇ ਮੁਤਾਬਕ ਤਾਂ ਇੱਕ ਦੂਜੇ ਨੂੰ ਜਾਣਦੇ ਸੀਗੇ, ਬਾਕੀ ਜਿਹੜੀ ਹੈਗੀ ਤਫਤੀਸ਼ 'ਚ ਗੱਲ ਕਲੀਅਰ ਕਰ।
ਸਰ, ਪਰਿਵਾਰ ਦਾ ਹੋਰ ਕੋਈ ਸਦੱਸਿਆ ਮਿਲਿਆ ਤੁਹਾਨੂੰ ਅੰਦਰ?
ਨਹੀਂ, ਦੋਨੋਂ ਹੀ ਮਾਂ ਬੇਟੀ ਦੋਨੋਂ ਹੀ ਇੱਥੇ ਰਹਿੰਦੇ ਆ ਘਰ।
ਤੇ ਹਾਲਾਤ ਕਿਸ ਤਰ੍ਹਾਂ ਦੇ ਹੈ ਲੜਕੀ ਦੇ ਹੁਣ ਜੇ ਗੱਲ?
ਲੜਕੀ ਜਿਹੜੀ ਹੈਗੀ ਸੀ ਸਿਵਲ ਹਸਪੀਟਲ ਜਿਹੜੀ ਹੈਗੀ ਹੈ ਟ੍ਰੀਟਮੈਂਟ ਵਾਸਤੇ ਭੇਜ ਦਿੱਤੀ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਕਨਫਰਮ ਕਰ ਲੈਂਦੇ।
ਠੀਕ।
ਠੀਕ ਹੈ ਜੀ, Thank you.
Okay sir.